ਹਲਕਾ ਰਾਜਾਸਾਂਸੀ ਦੇ ਪਿੰਡ ਨੇਪਾਲ, ਜੋ ਕਿ ਹੜ੍ਹ ਦੇ ਵਿੱਚ ਬਹੁਤ ਇਸ ਪਿੰਡ ਗ੍ਰਸਤ ਹੋ ਗਿਆ ਸੀ, ਜਿਹਦੇ ਇਸ ਪਿੰਡ ਦੇ ਵਿੱਚ ਆਲੇ ਦੁਆਲੇ ਪਾਣੀ ਸੀ, ਜਿਹਦੇ ਨਾਲ ਸਾਰੀ ਫਸਲ ਤਬਾਹ ਹੋ ਗਈ ਝੋਨੇ ਦੀ, ਨਾਲ ਹੀ ਸਾਰੇ ਡੰਗਰਾਂ ਦਾ ਜਿਹੜਾ ਚਾਰਾ ਸੀ ਉਹ ਬਰਬਾਦ ਹੋ ਗਿਆ। ਇਸ ਪਿੰਡ ਪੂਰੇ ਦਸ ਪੰਦਰਾਂ ਦਿਨ ਹੜ੍ਹ ਦੀ ਲਪੇਟ 'ਚ ਆਇਆ। ਅੱਜ ਫਿਰ ਅਸੀਂ ਹਲਕਾ ਰਾਜਾਸਾਂਸੀ ਦੇ ਪਿੰਡ ਨੇਪਾਲ ਵਿੱਚ ਪਹੁੰਚੇ ਹਾਂ। ਅਸੀਂ ਧੰਨਵਾਦੀ ਹਾਂ ਮਾਣਯੋਗ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਹਰ ਚੀਜ਼ਾਂ ਸਾਨੂੰ ਦੇ ਕੇ ਸਾਡੇ ਇਸ ਹਲਕੇ ਨੂੰ ਨਵਾਜਿਆ ਹੈ। ਭਾਵੇਂ ਸੁੱਕੀ ਰਸਤ ਹੋਵੇ, ਡੀਜ਼ਲ ਹੋਵੇ, ਤਰਪਾਲਾਂ ਹੋਣ, ਚਾਰ ਹੋਵੇ, ਹੁਣ ਫੋਗਿੰਗ ਮਸ਼ੀਨਾਂ ਭੇਜ ਕੇ ਅਸੀਂ ਵੱਖ-ਵੱਖ ਪਿੰਡਾਂ ਜਾ ਕੇ ਇਹ ਸਪਰੇਅ ਕਰ ਰਹੇ ਹਾਂ, ਜਿਹਦੇ ਨਾਲ ਮੱਛਰ ਹੋਰ ਡਿਜ਼ੀਜ਼ ਜਿਹੜੇ ਨੇ ਆ ਰਹੇ ਨੇ, ਉਹਨਾਂ ਲਈ ਰੋਕਥਾਮ ਕਰ ਰਹੇ ਹਾਂ। ਅੱਜ ਅਸੀਂ ਫਿਰ ਨੌਜਵਾਨਾਂ ਦੀ ਟੀਮ, ਜਿਹੜੀ ਸਾਡੀ ਬਹੁਤ ਵਧੀਆ ਨੌਜਵਾਨਾਂ ਦੀ ਟੀਮ ਆ, ਅੱਜ ਲਗਾਤਾਰ ਹਲਕਾ ਰਾਜਾਸਾਂਸੀ ਨਿਰੰਤਰ ਅਸੀਂ ਸੇਵਾ ਕਰ ਰਹੇ ਹਾਂ। ਅੱਜ ਸਰਪੰਚ ਸਾਹਿਬ ਸਾਡੇ ਅਵਤਾਰ ਸਿੰਘ ਜੀ ਬਿੱਟੂ ਜੀ, ਉਹਨਾਂ ਦੇ ਨਾਲ ਹਰਦੇਵ ਸਿੰਘ ਜੀ ਬਲ ਸਾਹਿਬ, ਜਥੇਦਾਰ ਨਿਰਮਲ ਸਿੰਘ ਜੀ ਔਰ ਸਾਰੇ ਹੀ ਆਪਣੇ ਪਿੰਡ ਦੇ ਨਿਵਾਸੀ, ਜਸਤਰਵਾਲ ਤੋਂ ਕੇਬੀ ਜੀ, ਬਿੱਕਰ ਜੀ, ਜੱਸਾ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੀ ਸਮੁੱਚੀ ਟੀਮ ਮੇਰੇ ਨਾਲ, ਸਾਡੇ ਸਾਬਕਾ ਸਰਪੰਚ ਸਰਜਿੰਦਰ ਸਿੰਘ ਉਮਰਪੁਰਾ ਉਹ ਵੀ ਨਾਲ ਨੇ। ਅੱਜ ਅਸੀਂ ਇਸ ਪਿੰਡ ਦੇ ਵਿੱਚ ਜਿਹੜੀ ਸਪਰੇਅ ਦੀ ਫਿਰ ਸੇਵਾ ਕਰ ਰਹੇ ਹਾਂ। ਫਿਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਾਡੇ ਯੂਥ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਹਲਕੇ ਰਾਜਾਸਾਂਸੀ ਦੇ ਵਿੱਚ ਫੋਗਿੰਗ ਮਸ਼ੀਨਾਂ ਭੇਜੀਆਂ, ਜਿਹਦੀ ਕਿ ਅੱਜ ਬਹੁਤ ਲੋੜ ਆ, ਕਿਉਂਕਿ ਜਿਹੜੀ ਲੋੜ ਆ ਉਦੋਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਮੌਸਮ ਦੀ ਤਬਦੀਲੀ ਆ, ਮੌਸਮ ਦੀ ਤਬਦੀਲੀ ਨਾਲ ਇਹ ਜਿਹੜਾ ਮੱਛਰ ਆ ਜਾਂ ਹੋਰ ਡਿਜ਼ੀਜ਼ ਆਉਂਦੇ ਨੇ। ਅਸੀਂ ਹਰ ਲਗਾਤਾਰ ਇਹ ਸਾਡੀ ਜਿਹੜੀ ਹੈ ਇਹ ਕੋਸ਼ਿਸ਼ ਜਾਰੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।